ਗੁਰਵਰ ਅਕਾਲ, ਸਤਿ ਸ਼੍ਰੀ ਅਕਾਲ। ਵੀਡੀਓ ਦੇਖਣ ਵਾਲੇ ਸਾਰੇ ਸੱਜਣਾ ਮਿੱਤਰਾਂ, ਵੀਰਾਂ ਭੈਣਾਂ ਤੇ ਮਾਤਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਨਵਾਂ ਵਲੌਗ ਤੇ ਅੱਜ ਦੇ ਇਸ ਵਲੌਗ ਦੇ ਵਿੱਚ ਆਪਾਂ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨੀਆਂ ਨੇ। ਇਹਨਾਂ ਗੱਲਾਂ ਦੇ ਵਿੱਚੋਂ ਮੇਨ ਤਾਂ ਗੱਲ ਆ ਗਈ ਵੀ ਆਪਣੇ ਜਿਹੜੇ ਆਉਣ ਵਾਲੇ ਉਹ ਸਫ਼ਰਾਂ ਦੀ ਰਹੂਗੀ। ਸਫ਼ਰ ਹੁਣ ਕਿੱਧਰ ਦਾ ਸ਼ੁਰੂ ਕਰਨਾ ਹੈ, ਕਿੱਧਰ ਦਾ ਨਾ। ਅੱਜ ਪਾਈ ਪੋਸਟ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਵੀ ਨੇਪਾਲ ਦਾ ਸਫ਼ਰ ਫਿਲਹਾਲ ਆਪਣਾ ਅੱਗੇ ਹੋ ਗਿਆ ਥੋੜ੍ਹਾ ਜਿਹਾ। ਕੁਛ ਤਾਂ ਮੰਡੀ 'ਚ ਪਏ ਚੌਲਾਂ ਦਾ ਕਾਰਨ ਬਣ ਗਿਆ। ਚੌਦਾਂ ਦਸੰਬਰ ਨੂੰ ਆਇਆ ਇੱਕ ਆਪਾਂ ਨੂੰ ਖਾਸ ਵਿਆਹ, ਉਹਦਾ ਵੱਡਾ ਕਾਰਨ ਰਿਹਾ, ਕਿਉਂਕਿ ਫਿਰ ਟਾਈਮ ਜਿਹਾ ਬਣ ਨਹੀਂ ਸੀ ਰਿਹਾ ਵੀ ਪੰਦਰਾਂ ਕੁ ਦਿਨ ਦੇ ਵਿੱਚ ਜੇ ਮੁੜਨਾ ਪੈਂਦਾ ਤਾਂ ਹੱਥ ਲਾ ਕੇ ਮੁੜਨ ਵਾਲੀ ਗੱਲ ਹੋ ਜਾਣੀ ਸੀ, ਫਿਰ ਉਹ ਕੋਈ ਸਵਾਦ ਜਿਹਾ ਬਹੁਤਾ ਆਉਣਾ ਨਹੀਂ ਸੀਗਾ। ਸੋ ਉਹਦੇ ਕਰਕੇ ਜਿਹੜਾ ਇਹ ਨੇਪਾਲ ਦਾ ਸਫ਼ਰ ਸੀ, ਕੋਸ਼ਿਸ਼ ਕਰਾਂਗੇ ਜਿੰਨੀ ਵੀ ਹੋ ਸਕੇ ਕਿ ਸੋਲਾਂ ਦਸੰਬਰ ਤੋਂ ਆਪਾਂ ਸ਼ੁਰੂ ਕਰ ਦਈਏ ਆਪਣਾ ਇਹ। ਉੱਦਾਂ ਨੇਪਾਲ ਜਾਣ ਦਾ ਜਿਹੜਾ ਸਭ ਤੋਂ ਸਹੀ ਸਮਾਂ ਗਾ ਉਹ ਨਵੰਬਰ ਦੱਸਿਆ ਜਾਂਦਾ, ਪਰ ਆਪਾਂ ਥੋੜ੍ਹਾ ਜਿਹਾ ਇੱਕ ਮਹੀਨਾ ਬਾਅਦ 'ਚ ਜਾ ਕੇ ਦੇਖਾਂਗੇ ਕੀ ਬਣਦਾ। ਜੇ ਕਿਸੇ ਨੂੰ ਪਤਾ ਗਾ ਹੈ ਨਾ ਵੀ ਦਸੰਬਰ ਦੇ ਵਿੱਚ ਜਾਣਾ ਸਹੀ ਹੈ ਨੇਪਾਲ ਦੇ ਵਿੱਚ ਜਾਂ ਨਹੀਂ, ਉਹ ਦੱਸ ਜ਼ਰੂਰ ਦਿਓ, ਕਿਉਂਕਿ ਹੋ ਸਕਦਾ ਮੇਰੇ ਨਾਲੋਂ ਵੱਧ ਤੁਹਾਡੇ ਕੋਲ ਇਨਫੋਰਮੇਸ਼ਨ ਹੋਵੇ। ਫਿਲਹਾਲ ਗੱਲ ਕਰਾਂਗੇ ਹੁਣ ਆਪਾਂ ਜਿਹੜਾ ਹੁਣ ਸਫ਼ਰ ਸ਼ੁਰੂ ਕਰਨਾ, ਇੱਕ ਛੋਟਾ ਜਿਹਾ ਸਫ਼ਰ, ਇੱਕ ਸਵਰਗ ਵਰਗੀ ਧਰਤੀ ਜਿਹਨੂੰ ਉਸ ਅਕਾਲ ਪੁਰਖ ਦਾ ਬਣਾਇਆ ਹੋਇਆ ਧਰਤੀ ਦਾ ਸਵਰਗ ਕਿਹਾ ਜਾਂਦਾ ਗਾ, ਉਹਦੀ ਸੈਰ ਕਰਾਂਗੇ, ਕਿਉਂਕਿ ਹੁਣੇ ਹੁਣੇ ਭਾਈ ਕਸ਼ਮੀਰ ਦੇ ਵਿੱਚ ਬਰਫ਼ ਪੈ ਕੇ ਹਟੀ ਆ। ਕਸ਼ਮੀਰ ਆਪਾਂ ਦੇਖਿਆ ਜ਼ਰੂਰ ਆ, ਕਸ਼ਮੀਰ ਦੇਖਿਆ ਉਦੋਂ ਜਦੋਂ ਇਹ ਧਰਤੀ ਜਿਹੜੀ ਉਹ ਸਾਰੀ ਹਰਿਆਵਲ ਨਾਲ ਭਰੀ ਹੁੰਦੀ ਆ, ਪਰ ਹੁਣ ਇਹਨੂੰ ਆਪਾਂ ਬਰਫ਼ ਦੀ ਚਾਦਰ ਦੇ ਰੂਪ ਦੇ ਵਿੱਚ ਦੇਖਾਂਗੇ ਕਿ ਚਿੱਟੀ ਚਾਦਰ ਤੇ ਦਰਖਤਾਂ ਦੇ ਉੱਤੇ ਵੀ ਪਈ ਹੋਈ ਬਰਫ਼, ਸੋਹਣੀ ਗੱਲਬਾਤ ਬਣੂ। ਤੇ ਹੁਣ ਆਪਾਂ ਜਿਹੜਾ ਆਉਣ ਵਾਲਾ ਸਫ਼ਰ ਆ ਉਹ ਕਰਾਂਗੇ ਕਸ਼ਮੀਰ ਦਾ। ਤੇ ਆਪਣੀ ਚਿੱਠੀ ਹੈਗੀ, ਚਿੱਠੀ ਜਿਹੜੀ ਆਪਾਂ ਉੱਚੇ ਪਹਾੜਾਂ ਤੋਂ ਲਿਖੀ ਉਹ ਪਹੁੰਚ ਗਈ ਆ। ਅੱਜ ਉਹ ਚਿੱਠੀ ਖੋਲਾਂਗੇ ਤੇ ਬਾਕੀ ਹੋਰ ਸਾਰੇ ਦਿਨ ਦੀਆਂ ਜਿਹੜੀਆਂ ਗੱਲਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਫਿਲਹਾਲ ਮੈਂ ਛੱਤ ਤੇ ਖੜਾ ਸੀ ਘਰ ਦੀ ਤੇ ਤੇ ਚਾਰੇ ਪਾਸੇ ਸਵੇਰ ਦਾ ਮਾਹੌਲ ਕੁਛ ਐਂ ਦੀਂਦਾ। ਹੁਣ ਧੁੰਦ ਥੋੜ੍ਹੀ ਜਿਹੀ ਉੱਚੀ ਹੋ ਗਈ, ਧੁੰਦਾਂ ਖਾਸੀਆਂ ਪਈਆਂ ਨੇ ਤੇ ਧੁੰਦ ਨੇ ਗੱਲਬਾਤ ਜਿਹੜੀ ਉਹ ਓਕੇ ਕਰ ਰੱਖੀ ਹੈਗੀ। ਤੇ ਖੈਰ ਕਹਿਣ ਨੂੰ ਆਪਾਂ ਜਿਹੜੀ ਮਰਜ਼ੀ ਧਰਤੀ ਨੂੰ ਸਵਰਗ ਕਹਿ ਦਈਏ, ਪਰ ਮੈਨੂੰ ਐਂ ਜਾਪਦਾ ਵੀ ਇਹ ਤੋਂ ਸੋਹਣਾ ਸਵਰਗ ਕੋਈ ਹੋ ਨਹੀਂ ਸਕਦਾ। ਅੱਡ ਅੱਡ ਮੌਸਮ, ਹਰੇਕ ਮੌਸਮ ਦੀ ਆਪਣੀ ਖਾਸੀਅਤ। ਤੇ ਜਿਵੇਂ ਹੁਣ ਆਹ ਮੌਸਮ ਆ, ਧੁੰਦ ਪੈਂਦੀ ਆ ਪਰ ਉਨੀ ਠੰਡ ਨਹੀਂ ਹੈਗੀ, ਦੂਰ ਦੁਰਾਡੇ ਤੱਕ ਦਰਖਤਾਂ ਦੇ ਵਿੱਚ ਪਈ ਧੁੰਦ ਤੇ ਐਂ ਚਮਕਦਾ ਜਿਹੜਾ ਸੂਰਜ ਆ ਉਹ ਦੀਂਦਾ ਗਾ, ਸਵਰਗ ਨਾਲੋਂ ਘੱਟ ਤਾਂ ਇਹ ਵੀ ਨਹੀਂ ਜਾਪਦਾ। ਸਵੇਰੇ ਉੱਠਦੇ ਆ ਤਾਂ ਚਾਰੇ ਪਾਸੇ ਉਂਝਣੇ ਆ, ਕਿਉਂਕਿ ਇੱਧਰਲੇ ਸਾਡੇ ਪਿੰਡ ਦਾ ਗੁਰੂ ਘਰ ਆ ਗਿਆ, ਇੱਧਰ ਲਾਗਲੇ ਪਿੰਡ ਜੈਦ ਦਾ ਆ ਗਿਆ, ਤੇ ਇੱਧਰਲੇ ਪਾਸੇ ਦੇਖਦੇ ਆ ਤਾਂ ਜੇਠਕਿਆਂ ਦਾ, ਤੇ ਇੱਧਰਲੇ ਪਾਸੇ ਕਰਿਆੜ ਵਾਲਾ ਪਿੰਡ ਆ ਜਾਂਦਾ। ਚਾਰੇ ਪਾਸੇ ਇੱਥੇ ਖੇਤਾਂ 'ਚ ਬੈਠੇ ਨੂੰ ਗੁਰੂ ਘਰ ਦੀ ਆ ਰਹੀ ਆਵਾਜ਼, ਨਿਤਨੇਮ ਕੰਨਾਂ ਦੇ ਵਿੱਚ ਪੈਂਦਾ, ਤੇ ਇਹ ਕਿਸੇ ਸਵਰਗ ਨੂੰ ਘੱਟ ਕਿਵੇਂ ਹੋ ਸਕਦਾ। ਠੀਕ ਹੈ ਜੀ, ਚਲੋ ਹੁਣ ਕਰਦੇ ਹਾਂ ਦਿਨ ਦੀ ਸ਼ੁਰੂਆਤ। ਸਭ ਤੋਂ ਪਹਿਲਾਂ ਜਿਵੇਂ ਆਪਣਾ ਰੂਟੀਨ ਹੁੰਦਾ, ਟਾਈਮ ਅੱਠ ਵਜੇ ਦਾ ਹੋ ਗਿਆ, ਪ੍ਰਸ਼ਾਦਾ ਪਾਣੀ ਛਕਦੇ ਹਾਂ ਬਸ ਅੱਧੇ ਘੰਟੇ ਤੱਕ, ਤੇ ਫਿਰ ਕਿਸੇ ਕੰਮ ਤੇ ਲੱਗਦੇ ਹਾਂ। ਸਬਜ਼ੀ ਭਾਜੀ ਵਾਲਾ ਕੰਮ ਜਿਹੜਾ ਉਹਨੂੰ ਸਵਾਰ ਦਿਆਂਗੇ ਸਬਜ਼ੀ ਭਾਜੀ ਦਾ, ਕਿਉਂਕਿ ਕਣਕ ਦੀ ਇੱਧਰ ਬਿਜਾਈ ਦਾ ਹੁਣ ਆਪਾਂ ਕੰਮ ਨਿਬੇੜਿਆ, ਫਿਰ ਇੱਥੋਂ ਦੀ ਇਹ ਟਰੈਕਟਰ ਦਾ ਲਾਂਘਾ ਹੁੰਦਾ ਤੇ ਇੱਧਰੋਂ ਲੰਘਦਾ, ਤਾਂ ਕਰਕੇ ਫਿਰ ਹੁਣ ਜਦੋਂ ਸਾਰਾ ਕੰਮ ਨਿਬੜ ਗਿਆ ਇਹ ਤੋਂ ਬਾਅਦ ਆਪਾਂ ਸਬਜ਼ੀ ਭਾਜੀ ਲਾਈ ਆ।
ਗੇਤੀ ਸਬਜ਼ੀ ਘਰੇ ਸੀ, ਹੁਣ ਇਹ ਪਛੇਤੀ ਆ ਗਈ, ਜਿਹੜੀ ਆਪਾਂ ਜਮਾਂ ਜਦੋਂ ਸਿਆਲ ਦਾ ਪੀਕ ਆਜੂ ਉਦੋਂ ਖਾਵਾਂਗੇ, ਜੇ ਘਰੇ ਹੋਏ, ਜੇ ਨਹੀਂ ਫਿਰ ਆਪਾਂ ਬਾਹਰ ਹੀ ਖਾਵਾਂਗੇ, ਚਲੋ ਘਰ ਦੇ ਖਾ ਲੈਣਗੇ। ਗਾਜਰਾਂ ਵੱਟਾਂ ਤੇ ਲਾਈਆਂ, ਇੱਧਰ ਪਲੇਨ ਥਾਂ ਤੇ ਗਾਜਰਾਂ ਲਾਉਣੀਆਂ। ਮੇਥੀ ਆ ਗਈ ਤੇ ਨਾਲ ਹੀ ਉਹਦੇ ਪਾਲਕ ਪੂਲਕ ਆ ਜੂਗੀ, ਇੱਧਰ ਦੇਖ ਕੇ ਕੈਰੀ ਬਣਾ ਲਾਂਗੇ, ਹਜੇ ਉਧਰ ਲਸਣ ਲਾ ਦਾਂਗੇ। ਤੇ ਇੱਧਰ ਆਹ ਗੰਢਿਆਂ ਨੂੰ ਥਾਂ ਤਿਆਰ ਕਰ ਰਿਹਾ ਤੇ ਪਰਾ ਮੋਥਰਾ ਜਿਹਦਾ ਕੋਈ ਇਲਾਜ ਹੈ ਨਹੀਂ, ਕੱਖ ਬੀਜੇ ਸੀ ਕੱਖ ਹੋਈ ਨਹੀਂ, ਇਕੱਲੀ ਸਰੋਂ ਹੋਈ ਆ, ਕਣਕ ਬੀਜਤੀ ਹੈਪੀ ਸੀਡਰ ਦੇ ਨਾਲ। ਠੀਕ ਹੈ ਜੀ, ਇੱਧਰ ਹਜੇ ਬਿਜਾਈ ਦਾ ਕੰਮ ਪੈਂਡਿੰਗ ਪਿਆ ਗਾ। ਪਹਿਲਾਂ ਹੁਣ ਤੁਹਾਨੂੰ ਸਾਰਿਆਂ ਨੂੰ ਮਿਲਾ ਦਈਏ, ਮੈਂ ਸਡਨਲੀ ਕੰਮ ਕਰੀ ਜਾਂਦਾ ਸੀਗਾ ਤੇ ਬਾਈ ਵਰਗੇ ਨੇ ਆ ਕੇ ਗੱਡੀ ਦਾ ਹਾਰਨ ਮਾਰਿਆ। ਬਾਈ ਵਰਗੇ ਮਿਲਣ ਆਇਆਗੇ ਸ੍ਰੀ ਮੁਕਤਸਰ ਸਾਹਿਬ ਤੋਂ। ਅਕਸਰ ਹੀ ਤੁਸੀਂ ਇਹਨਾਂ ਦੇ ਕਮੈਂਟ ਦੇਖਦੇ ਹੋਵੋਗੇ, ਜ਼ਿਲ੍ਹਾ ਮੈਂਸ਼ਨ ਕਰਦੇ ਹੁੰਦੇ ਹੈਗੇ ਇਹ ਕਮੈਂਟ ਦੇ ਵਿੱਚ। ਤੇ ਬਾਈ ਜੀ ਹੋਰੇ ਆਏ ਆ ਤੇ ਨਾਲ ਇਹਨਾਂ ਦਾ ਬੇਟਾ, ਤੇ ਇਹ ਬਾਈ ਆਪਣੇ ਪਿੰਡੋਂ ਇਹਨਾਂ ਦੇ ਅੱਗੇ ਰਿਸ਼ਤੇਦਾਰ ਹੈਗੇ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਅਸੀਂ ਪਿੰਡ ਸੂਰੇਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਹਾਂ ਬਾਈ ਜੀ। ਤੇ ਬਾਈ ਜੀ ਦੇ ਬਹੁਤ ਸੋਹਣੀਆਂ ਵੀਡੀਓ, ਬਹੁਤ ਸੋਹਣੇ ਬਲੌਗ ਪਾਉਂਦੇ। ਸਪੈਸ਼ਲ ਚੱਲ ਕੇ ਆਏ ਆ ਬਾਈ ਜੀ ਕੋਲ। ਇੱਥੇ ਮੇਰੇ ਮਾਸੀ ਜੀ ਹੋਰੇ ਆ ਪਿੰਡ ਤੇ ਚਾਹੁੰਦੇ ਇੱਥੇ ਸਪੈਸ਼ਲ ਬਾਈ ਜੀ ਨੂੰ ਚੱਲ ਕੇ ਆਏ ਆ। ਬਹੁਤ ਸੋਹਣੀਆਂ ਵੀਡੀਓ ਪਾਉਂਦਾ ਬਾਈ ਜੀ।
ਬਾਈ ਮੈਂ ਤੁਹਾਡਾ ਨਾ ਨਾਂ ਪੁੱਛਣਾ ਭੁੱਲ ਗਿਆ ਸੀਗਾ।
ਲਾਈਕ ਕਰੋ ਤੇ ਸਬਸਕ੍ਰਾਈਬ ਕਰੋ ਜੀ। ਮੇਰਾ ਨਾਂ ਜੀ ਜਗਜੀਤ ਸਿੰਘ ਉਰਫ ਸੋਨੀ ਜੀ।
ਸੋਨੀ, ਸੋਨੀ, ਕਿਉਂਕਿ ਤੁਹਾਡਾ ਉਹ ਆਈਡੀ ਤੇ ਸੋਨੀ ਕੱਚਾ ਨਾਂ ਲਿਖਿਆ ਹੋਇਆ ਹੈਗਾ।
ਹਾਂਜੀ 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 ਹਾਂਜੀ, ਸੋਨੀ ਹੈ, ਸੋਨੀ ਮਾਨ ਤੇ ਆਈਡੀ ਜੀ।
ਹਾਂਜੀ, ਆਪਣਾ ਜੀ?
ਮੇਰਾ ਕਰਨਵੀਰ ਸਿੰਘ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਧੰਨਵਾਦ ਤੁਸੀਂ ਇੱਥੇ ਆਏ, ਮਿਲ ਕੇ ਤੁਹਾਨੂੰ ਬਹੁਤ ਚੰਗਾ ਲੱਗਿਆ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ। ਬਹੁਤ ਬਹੁਤ ਮਿਹਰਬਾਨੀ ਜੀ।
ਤੇ ਠੀਕ ਹੈ ਜੀ। ਲਓ ਜੀ, ਅੱਜ ਦਾ ਜਿਹੜਾ ਪਹਿਲਾ ਕੰਮ ਆਗਾ ਉਹ ਇਹ ਆ ਕਿ ਬਾਈ ਜੀ ਦਾ ਹੈਗਾ ਵਿਆਹ। ਹੁਣ ਬਾਈ ਜੀ ਨੂੰ ਐ ਕਿ ਮੇਰੇ ਰਿਸ਼ਤੇਦਾਰਾਂ ਦੇ ਕਿਤੇ ਗੱਡੀਆਂ ਤੇ ਝਰੀਟ ਨਾ ਪੈ ਜੇ, ਸੋ ਜਿੰਨੇ ਵੀ ਰਾਹ ਦੇ ਦਰਖਤ ਆ ਗਏ ਉਹ ਨਾਲ ਛਾਂਗਣ ਦੀ ਸੇਵਾ ਲਵਾਈ ਜਾ ਰਹੀ ਆ। ਬਾਈ ਤੂੰ ਤਾਂ ਆਰੀ ਲਿਆਉਂਦਾ ਜੇ। ਚਲੋ ਹੁਣ ਆਪਾਂ ਦਰਖਤ ਛਾਂਗਦੇ ਆ ਪਹਿਲਾਂ, ਕਿਉਂਕਿ ਇਹ ਰਾਹ 'ਚ ਲੰਘਦਿਆਂ ਦੇ ਨਾ ਮੂੰਹ ਛਿਲਦੇ ਆਗੇ ਤੇ ਗੱਡੀਆਂ ਤੇ ਝਰੀਟਾਂ ਪਾਉਂਦੇ ਆਗੇ, ਵੀ ਛਾਂਗ ਛੰਗਾਈ ਕਰਦੇ ਨੇ, ਫਿਰ ਤਾਂ ਸਿੱਧੇ ਲੰਘ ਜਾਣਗੇ। ਵੀਡੀਓ ਸ਼ੁਰੂ ਕੀਤੀ ਨੂੰ ਤਿੰਨ ਚਾਰ ਦਿਨ ਹੋ ਗਏ, ਕਿਸੇ ਥੇਹ ਪੱਤਨ ਨਹੀਂ ਲੱਗੀ। ਤੇ ਬਾਈ ਵਰਗੇ ਆਏ ਸੀ ਮੁਕਤਸਰ ਤੋਂ ਮਿਲਣ ਆਪਾਂ ਨੂੰ, ਪਿੰਡ ਸਾਡੇ ਰਿਸ਼ਤੇਦਾਰੀ ਸੀ ਬਾਈ ਦੀ, ਤੇ ਉਹ ਉਹਨਾਂ ਨੂੰ ਨਾਲ ਲੈ ਕੇ ਆ ਗਏ ਇੱਥੇ। ਪਿੰਡ ਦੇ ਵਿੱਚ ਕੋਈ ਮੈਨੂੰ ਬਹੁਤੇ ਖਾਸ ਜਾਣਦੇ ਨੇ, ਬਸ ਗਿਣਵਾਂ ਚੁਣਵਾਂ ਜਿਹਾ ਸਰਕਲ ਆ ਜਿਹੜੇ ਜਾਣਦੇ, ਉਹਦੇ ਕਰਕੇ ਬਾਈ ਨੂੰ ਖਾਸੀ ਤਕਲੀਫ ਹੋਈ ਮੈਨੂੰ ਲੱਭਣ 'ਚ ਪਿੰਡ 'ਚ। ਸੋ ਇਹ ਆਪਣੀ ਚਿੱਠੀ ਹੈ ਜੀ ਜਿਹੜੀ ਆਪਾਂ ਉੱਚੇ ਪਹਾੜਾਂ ਤੋਂ ਲਿਖੀ, ਇਹ ਉੱਚੇ ਪਹਾੜਾਂ ਤੋਂ, ਲਦਾਖ ਵਾਲੀ ਸਪੀਤੀ ਵਾਲੇ ਪਹਾੜਾਂ ਤੋਂ ਇਹ ਚਿੱਠੀ ਆਈ ਹੈ। ਤੇ ਨਵੇਂ ਸਫ਼ਰ ਦੀ ਸਾਰੀ ਅਪਡੇਟ ਦੇਦਾ, ਰੋਡ ਮੈਪ ਦੇਦਾ। ਵੀਡੀਓ ਕੋਈ ਬਹੁਤੀ ਲੰਬੀ ਨਹੀਂ ਬਣਾਉਣੀ ਇਹ, ਕਿਉਂਕਿ ਕੋਈ ਹੈ ਨਹੀਂ ਸੀ ਵੀਡੀਓ ਨੂੰ ਘਰੇ ਤਾਂ ਨਹੀਂ ਬਣਾ ਸਕਿਆ, ਮਿਸਤਰੀ ਲੱਗਿਆ ਹੋਇਆ ਤੇ ਚਿੜ ਚਿੜ ਲੱਕੜ ਵਾਲੀ ਮਿਸਤਰੀ ਦੀ ਚੱਲੀ ਜਾਂਦੀ। ਕੱਲ੍ਹ ਨੂੰ ਯਾਨੀ ਕਿ ਇੱਕ ਦਸੰਬਰ ਨੂੰ ਆਪਾਂ ਜਿਹੜਾ ਆਪਣਾ ਨਵਾਂ ਸਫ਼ਰ ਆ ਕਸ਼ਮੀਰ ਦਾ ਉਹ ਸ਼ੁਰੂ ਕਰ ਦਾਂਗੇ ਤੇ ਦਸ ਦਸੰਬਰ ਨੂੰ ਆਪਾਂ ਵਾਪਸ ਆ ਜਾਂਗੇ।
ਦਸ ਕੁ ਦਿਨਾਂ ਦਾ ਇਹ ਟੂਰ ਹੈਗਾ ਤੇ ਜਿਵੇਂ ਪੋਸਟ ਦੇ ਵਿੱਚ ਦੱਸਿਆ ਸੀ ਕਿ ਬਈ ਸਾਡੀ ਯੂਨੀਅਨ ਦੇ ਇੱਕ ਬੰਦੇ ਦਾ ਜਿਹੜਾ ਉਹ ਵਿਆਹ ਆ ਗਿਆ ਤੇ ਸਾਡਾ ਇੱਕ ਮੈਂਬਰ ਘੱਟ ਜਾਣਾ ਤੇ ਉਹ ਮੁੰਡੇ ਦਾ ਵਿਆਹ ਹੋ ਜਾਣਾ। ਚੌ ਦਸ ਤੋਂ ਲੈ ਕੇ ਚੌਦਾਂ ਤਰੀਕ ਤੱਕ ਵਿਆਹ 'ਚ ਬਿਜੀ ਹਾਂ। ਇਹ ਤੋਂ ਬਾਅਦ ਫੇਰ ਅੱਗੇ ਆਪਾਂ ਜਿਹੜਾ ਨੇਪਾਲ ਦਾ ਸਫ਼ਰ ਹੈਗਾ ਉਹ ਸ਼ੁਰੂ ਕਰਾਂਗੇ। ਕੱਲ੍ਹ ਨੂੰ ਕੋਸ਼ਿਸ਼ ਕਰਾਂਗੇ ਪਠਾਨਕੋਟ ਟੱਪ ਕੇ ਕਿਤੇ ਰੁਕੀਏ, ਕਿਉਂਕਿ ਜੰਮੂ ਤਾਂ ਪਹੁੰਚਿਆ ਨਹੀਂ ਹੈ ਨਾ, ਰਾਹ ਦੇ ਵਿੱਚ ਦੇਖਣ ਵਾਲੀਆਂ ਕੁਝ ਥਾਵਾਂ ਨੇ ਉਹ ਦੇਖਾਂਗੇ। ਵੱਡਾ ਇਸ ਸਫ਼ਰ ਦੇ ਵਿੱਚ ਤੁਹਾਨੂੰ ਮੈਂ ਇਹ ਦੱਸ ਦਿੰਦਾ ਕਿਹੜੀਆਂ-ਕਿਹੜੀਆਂ ਵੱਡੀਆਂ ਥਾਵਾਂ ਨੇ ਉਹ ਦੇਖਾਂਗੇ। ਮੇਨ ਜਿਹੜਾ ਵਿੰਟਰ ਦੇ ਵਿੱਚ ਕਸ਼ਮੀਰ ਆ ਹਨਾ, ਕਸ਼ਮੀਰ ਨੂੰ ਜਦੋਂ ਆਪਾਂ ਗਰਮੀਆਂ ਦੇ ਵਿੱਚ ਦੇਖਦੇ ਹਾਂ, ਹਰਿਆਵਲ ਦੇਖਦੇ ਹਾਂ ਚਾਰੇ ਪਾਸਿਓਂ, ਉਹ ਬਹੁਤ ਸੋਹਣਾ ਦਿੰਦਾ, ਪਰ ਜਦੋਂ ਬਰਫ਼ ਪੈ ਜਾਂਦੀ ਹੈਗੀ ਤਾਂ ਕਸ਼ਮੀਰ ਜਿਹੜਾ ਉਹ ਜੰਨਤ ਦਾ ਰੂਪ ਧਾਰਨ ਕਰ ਲੈਂਦਾ। ਕਸ਼ਮੀਰ ਦੀ ਉਹ ਬਰਫ਼ ਦੇ ਵਿੱਚ ਲੁਕੀ ਹੋਈ ਜੰਨਤ ਦੇਖਣੀ ਆ। ਤੇ ਦੂਜੀ ਜਿਹੜੀ ਵੱਡੀ ਥਾਂ ਹੈਗੀ ਉਹ ਦੇਖਣੀ ਆ ਆਪਾਂ, ਉਹ ਥਾਂ ਜਿੱਥੋਂ ਮਹਾਰਾਜਾ ਰਣਜੀਤ ਸਿੰਘ ਨੂੰ ਕੋਹੀਨੂਰ ਹੀਰਾ ਮਿਲਿਆ ਸੀ। ਹੁਣ ਪਿਛਲੇ ਦਿਨੀ ਤੁਸੀਂ ਅਰਜਨ ਢਿੱਲੋਂ ਦਾ ਇੱਕ ਗਾਣਾ ਸੁਣਿਆ ਹੋਣਾ ਵੀ ਡੋਲੇ ਤੇ ਕਈ ਕੋਹੀਨੂਰ ਬੰਨਿਆ ਹੁੰਦਾ ਸੀ, ਤੇ ਉਹ ਥਾਂ ਦੇਖਣੀ ਆ ਵੀ ਜਿੱਥੋਂ ਉਹ ਕੋਹੀਨੂਰ ਮਿਲਿਆ ਤੇ ਇਹ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਮਹਾਰਾਜਾ ਦਲੀਪ ਸਿੰਘ ਤੱਕ ਉਹ ਕੋਹੀਨੂਰ ਜਿਹੜਾ ਵੀ ਮਹਾਰਾਜਾ ਬਣਿਆ ਉਹਦੇ ਬਾਈਸੈਪ ਤੇ ਬੰਨਿਆ ਰਿਹਾ। ਉਹ ਵੱਡੀ ਥਾਂ ਤੁਹਾਨੂੰ ਕਸ਼ਮੀਰ ਦੇ ਵਿੱਚ ਦਿਖਾ ਕੇ ਲੈ ਕੇ ਆਉਣੀ ਆ ਤੇ ਫਿਰ ਪੁਰਾਣੇ ਸਿਲਕ ਰੋਡ ਦੀਆਂ ਗੱਲਾਂ ਕਸ਼ਮੀਰ ਦੇ ਨਾਲ ਆਪਾਂ ਕਰਦੇ ਜਾਵਾਂਗੇ। ਤੇ ਕੱਲ ਜਿਹੜੀ ਪਹਿਲੀ ਵੱਡੀ ਥਾਂ ਗਈ ਉਹ ਦੀਨਾ ਨਗਰ ਦੇ ਵਿੱਚ ਬਣੀ ਹੋਈ ਮਹਾਰਾਜਾ ਰਣਜੀਤ ਸਿੰਘ ਜੀ ਦੀ ਅ, ਅਦਾਲਤ ਕਹਿ ਲਓ ਤੁਸੀਂ, ਉਹ ਥਾਂ ਆਪਾਂ ਦੇਖਦੇ ਹੋਏ ਕੱਲ ਨੂੰ ਪਠਾਨਕੋਟ ਤੱਕ ਪਹੁੰਚ ਜਾਂਗੇ। ਇਹ ਵੀਡੀਓ ਮੈਂ ਅੱਜ ਹੀ ਪਾ ਰਿਹਾ, ਜਿੰਨੇ ਤੁਹਾਡੇ ਕਮੈਂਟ ਆਉਣਗੇ, ਜੇ ਕਿਸੇ ਨੇ ਪਠਾਨਕੋਟ ਦੇ ਲਾਗੇ ਮਿਲਣਾਗਾ ਤਾਂ ਭਾਈ ਹੁਣ ਆਪਾਂ ਨੂੰ ਮੈਸੇਜ ਕਰਕੇ ਇੰਸਟਾਗ੍ਰਾਮ ਤੇ ਰੱਖ ਲਓ ਤਾਂ ਕਿ ਤੁਹਾਡੇ ਨਾਲ ਜਿਹੜਾ ਉਹ ਸੰਪਰਕ ਸਾਧਿਆ ਜਾ ਸਕੇ। ਹੁਣ ਅਸੀਂ ਸਰੋਂ ਪਿਛਲੇ ਖੇਤ ਬੀਜਿਆ ਏ ਤੇ ਇੱਧਰਲੇ ਪਾਸੇ ਜਿੰਨੀ ਕੁ ਬੀਜੀ ਜਾਊਗੀ ਉਹ ਬੀਜਣ ਚੱਲਿਆ। ਕਣਕ ਦੀ ਬੀਜ ਬਿਜਾਈ ਦਾ ਕੰਮ ਖਤਮ ਹੋ ਗਿਆ, ਝੋਨੇ ਝੋਨੇ ਦੇ ਜਿਹੜੇ ਸਾਰੀਆਂ ਪੇਮੈਂਟਾਂ ਪੂਮਟਾਂ ਸੀ ਆਉਣੀਆਂ ਸੀ ਉਹ ਆ ਗਈਆਂ ਤੇ ਖੈਰ ਹੁਣ ਕਣਕ ਪਾਣੀ ਦੇ ਨੇੜੇ ਲੱਗੀ ਖੜੀ ਆ। ਸ਼ਾਮ ਦੇ ਚਾਰ ਵਜੇ ਦਾ ਟਾਈਮ ਆ, ਛੇ ਸੱਤ ਵਜੇ ਇਹ ਵੀਡੀਓ ਅਪਲੋਡ ਕਰਕੇ ਆਪਾਂ ਆਪਦੀ ਪੈਕਿੰਗ ਸ਼ੁਰੂ ਕਰ ਦਾਂਗੇ। ਘਰੇ ਖਾਸਾ ਖਲਾਰਾ ਪਿਆ ਪਿਆ, ਨਹੀਂ ਤਾਂ ਮੈਂ ਘਰੇ ਮੋਟਰਸਾਈਕਲ ਦੇ ਨਾਲ ਵੀਡੀਓ ਬਣਾਉਣੀ ਸੀ, ਹਜੇ ਉਹਨੂੰ ਵਿਚਾਰੇ ਨੂੰ ਜਾ ਕੇ ਧੋਣਾ ਤੇ ਸੈਡਲ ਸਟੇਆਂ ਵਗੈਰਾ ਸਾਰੀਆਂ ਲਾਤੀਆਂ ਸੀ, ਉਹ ਲਾਉਣੀਆਂ ਨੇ ਤੇ ਹੋਰ ਜਿਹੜੀਆਂ ਉਹਦੀਆਂ ਗੱਲਾਂ ਨੇ ਉਹ ਦੇਖਣੀਆਂ ਨੇ। ਹੁਣ ਇੱਥੇ ਬਸ ਸਰੋਂ ਦੇ ਚਾਰੇ ਪਾਸੇ ਓਰੇ ਜੇ ਕੱਢ ਕੇ ਫੇਰ ਸ਼ਹਿਰ ਰਾਮਪੁਰੇ ਨੂੰ ਜਾਣਾ ਸੀ। ਤੇ ਇਹ ਸਾਰਾ ਜਿਹੜਾ ਅੱਜ ਦਾ ਇਹ ਵਲੌਗ, ਛੋਟਾ ਜਿਹਾ ਵਲੌਗ ਇੱਥੇ ਖਤਮ ਕਰਦੇ ਹਾਂ। ਇਹ ਵਲੌਗ ਬਣਾਉਣ ਦਾ ਜਿਹੜਾ ਮੇਨ ਮੰਤਵ ਆ ਉਹ ਇਹੀ ਸੀ, ਤੁਹਾਨੂੰ ਇਹ ਇਨਫੋਰਮੇਸ਼ਨ ਜੀ ਹੋ ਜੇ, ਕਿਉਂਕਿ ਪਹਿਲੀਆਂ ਗੱਲਾਂ ਆਪਾਂ ਜਿਹੜੀਆਂ ਉਹ ਨੇਪਾਲ ਦੀਆਂ ਕੀਤੀਆਂ ਸੀ ਵੀ ਨੇਪਾਲ ਦਾ ਸਫ਼ਰ ਸ਼ੁਰੂ ਕਰਾਂਗੇ, ਪਰ ਥੋੜ੍ਹੀ ਜਿਹੀ ਵਾਧਾ ਇਹਦੇ ਵਿੱਚ ਹੁਣ ਜਿਹੜੀ ਪੰਜਾਬ ਸਰਕਾਰ ਨੇ ਝੋਨੇ ਦੀ ਲੇਟ ਖਰੀਦ ਦੇ ਵਿੱਚ ਪਾਤੀ ਤੇ ਫਿਰ ਬਾਕੀ ਜਿਹੜੇ ਕੰਮਕਾਰ ਘਰੇ ਆ ਉਹ ਖਾਸੇ ਹੋ ਗਏ ਤੇ ਉੱਤੋਂ ਇੱਕ ਵਿਆਹ ਆ ਗਿਆ, ਉਹ ਵਿਆਹ ਜ਼ਰੂਰੀ ਆ ਅਟੈਂਡ ਕਰਨਾ। ਚਾਰ ਪੰਜ ਦਿਨ ਦਸ ਤਰੀਕ ਨੂੰ ਕੜਾਹੀ ਚੜੂਗੀ ਤੇ ਉਦੋਂ ਤੱਕ ਆਪਾਂ ਕੋਸ਼ਿਸ਼ ਕਰਾਂਗੇ ਮੁੜ ਆਈਏ। ਅੱਜ ਸਹਿਜ ਪਾਠ ਪ੍ਰਕਾਸ਼ ਹੋ ਗਏ ਸਵੇਰੇ, ਉਹਦੇ ਕਰਕੇ ਅੱਜ ਰੁਕ ਗਿਆ, ਨਹੀਂ ਫਿਰ ਅੱਜ ਮੈਂ ਕਸ਼ਮੀਰ ਨੂੰ ਜਾਣਾ ਸੀਗਾ। ਠੀਕ ਹੈ ਜੀ, ਤੇ ਜਿਹੜੇ ਜਿਹੜੇ ਕੋਈ ਕਸ਼ਮੀਰ ਤੋਂ ਹੋਇਆ, ਜੰਮੂ ਤੋਂ ਹੋਇਆ ਤਾਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸ ਦਿਓ, ਇੰਸਟਾਗ੍ਰਾਮ ਤੇ ਮੈਸੇਜ ਕਰ ਲਿਓ, ਮੇਲ ਮਿਲਾਪ ਕਰਨਾ ਹੋਇਆ ਤਾਂ ਆਪਾਂ ਮਿਲ ਲਾਂਗੇ ਜੀ।
ਕਿਉਂਕਿ ਮੋਸਟਲੀ ਜਿਹੜੇ ਕਮੈਂਟ ਹੁੰਦੇ ਸੀ ਉਹ ਪਠਾਨਕੋਟ ਵਾਲੇ ਪਾਸੇ ਬਹੁਤ ਜ਼ਿਆਦਾ ਆਉਂਦੇ ਹੁੰਦੇ ਸੀ ਵੀ ਮਿਲਣਾਗਾ ਜਦੋਂ ਇੱਧਰ ਆਏ ਦੱਸ ਕੇ ਜਾਇਓ। ਲਦਾਖ ਦੇ ਸਫ਼ਰ ਦੇ ਵਿੱਚ ਖਾਸ ਤੌਰ ਤੇ ਬਹੁਤਿਆਂ ਨੂੰ ਇਹ ਸੀ ਕਿ ਕਸ਼ਮੀਰ ਦੇ ਵਿੱਚੋਂ ਦੀ ਹੁੰਦੇ ਹੋਏ ਮੈਂ ਵਾਪਸ ਆਵਾਂ। ਤੇ ਬਾਕੀ ਸਫ਼ਰ ਆ, ਇਹ ਸਾਰਾ ਸਫ਼ਰਨਾਮਾ ਸੀ। ਤੇ ਇਹ ਲਦਾਖ ਤੋਂ ਲਿਖੀ ਹੋਈ ਚਿੱਠੀ, ਇਹ ਸੌਰੀ ਇਹ ਸਪੀਤੀ ਤੋਂ ਲਿਖੀ ਹੋਈ ਚਿੱਠੀ, ਇਹ ਚਿੱਠੀ ਹੈ ਜਦੋਂ ਆਪਾਂ ਆਏ ਆ ਘਰੇ ਦੋ ਤਿੰਨ ਦਿਨ ਬਾਅਦ ਪਹੁੰਚ ਗਈ, ਯਾਨੀ ਕਿ ਪੰਦਰਾਂ ਕੁ ਦਿਨ ਦੇ ਵਿੱਚ ਵਿੱਚ ਜੇ ਇਹ ਪਹੁੰਚ ਗਈ ਸੀ। ਹੁਣ ਜੇ ਸਪੀਤੀ ਕਿਸੇ ਨੇ ਕਰਨਾ ਤਾਂ ਬਹੁਤ ਖੂਬਸੂਰਤ ਰੰਗ ਵੱਜ ਜੂ ਅਗਲੇ ਮਹੀਨੇ ਦੇ ਵਿੱਚ ਆ ਕੇ, ਜਦੋਂ ਬਰਫ਼ ਪੈ ਜਾਣੀ ਆ। ਰਾਹ ਓਪਨ ਰਹਿੰਦੇ ਆ, ਸਪੀਤੀ ਕਦੇ ਵੀ ਕਲੋਜ਼ ਨਹੀਂ ਹੁੰਦਾ, ਬੰਦ ਨਹੀਂ ਹੁੰਦਾ। ਸ਼ਿਮਲੇ ਵਾਲੇ ਪਾਸੇ ਦੀ ਜਾਂਦੇ ਹੋ ਤਾਂ ਸਪੀਤੀ ਹਮੇਸ਼ਾ ਹੀ ਖੁੱਲ੍ਹਾ ਰਹਿੰਦਾ। ਠੀਕ ਹੈ ਜੀ, ਹੁਣ ਮਿਲਾਂਗੇ ਆਪਾਂ ਪਰਸੋਂ ਤੋਂ ਸਫ਼ਰਨਾਮਿਆਂ ਦੇ ਨਾਲ। ਕਸ਼ਮੀਰ ਦਿਖਾਉਣਾ ਤੁਹਾਨੂੰ, ਜੰਨਤੇ ਕਸ਼ਮੀਰ ਜਿਹਨੂੰ ਧਰਤੀ ਦੇ ਉੱਤੇ ਵਸਦਾ ਸਵਰਗ ਕਹਿ ਦਿੰਦੇ ਆ ਆਪਾਂ। ਠੀਕ ਹੈ ਨਾ ਜੀ, ਮਿਲਦੇ ਆ ਪਰਸੋਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਫ਼ਰਾਂ ਦਾ ਇੰਤਜ਼ਾਰ ਰੱਖਿਓ।